ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪਾਲਕ ਪਨੀਰ। ਉਹਦੇ ਲਈ ਆਪਾਂ ਲਵਾਂਗੇ ਇੱਕ ਗੁੱਛੀ ਪਾਲਕ। ਪਾਲਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ। ਦੋ ਗਲਾਸ ਪਾਣੀ ਲੈਤਾ ਜੀ। ਇਹਦੇ 'ਚ ਪਾਣੀ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ।
ਕੁਛ ਨਹੀਂ ਦਿਖ ਰਿਹਾ।
ਤੇ ਪਾਲਕ ਨੂੰ ਜੀ ਆਪਾਂ ਪਾਣੀ ਵਿੱਚ ਪਾਤਾ ਸਾਰਿਆਂ ਨੂੰ, ਤੇ ਹੁਣ ਇਹਨੂੰ ਅੱਠ ਨੌਂ ਮਿੰਟ ਪਕਾਵਾਂਗੇ ਜੀ ਢੱਕ ਕੇ। ਹੁਣ ਆਪਾਂ ਪਨੀਰ ਬਣਾਉਣ ਲਈ ਜੀ ਪਿਆਜ਼ ਲੈਤੇ ਆਪਾਂ ਕੱਟੇ ਹੋਏ, ਤੇ ਟਮਾਟਰ ਜੀ, ਲਸਣ ਦੀਆਂ ਗੱਠੀਆਂ ਤੇ ਮਿਰਚ। ਮਿਰਚ ਤੁਸੀਂ ਆਪਦੇ ਸਵਾਦ ਅਨੁਸਾਰ ਰੱਖ ਸਕਦੇ ਹੋ। ਲਓ ਜੀ, ਲਸਣ ਤੇ ਪਿਆਜ਼ ਨੂੰ ਆਪਾਂ ਗ੍ਰਾਈਂਡ ਕਰਾਂਗੇ ਜੀ ਇਹਦੇ ਵਿੱਚ ਇਸ ਤਰ੍ਹਾਂ। ਲਓ ਜੀ, ਪਾਲਕ ਨੂੰ ਆਪਾਂ ਚੈੱਕ ਕਰਾਂਗੇ ਹੁਣ। ਲਓ ਜੀ, ਪਾਲਕ ਪਾਲਕ ਆਪਣੀ ਚੰਗੀ ਤਰ੍ਹਾਂ ਪੱਕ ਗਈ। ਹੁਣ ਆਪਾਂ ਇਹਨੂੰ ਬਾਹਰੇ ਕੱਢਾਂਗੇ ਇਸ ਤਰ੍ਹਾਂ। ਗੈਸ ਨੂੰ ਕਰ ਦਾਂਗੇ ਬੰਦ। ਪਾਲਕ ਨੂੰ ਠੰਡੇ ਪਾਣੀ 'ਚ ਪਾ ਦਾਂਗੇ ਫਰਿੱਜ ਵਾਲੇ 'ਚ, ਤਾਂ ਕਿ ਇਹ ਠੰਡੀ ਹੋ ਸਕੇ। ਫਿਰ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ ਜੀ। ਇਸ ਤਰ੍ਹਾਂ ਪਾਣੀ 'ਚ ਡੁਬੋ ਦਾਂਗੇ ਆਪਾਂ ਇਹਨੂੰ। ਲਓ ਜੀ, ਆਪਣੀ ਪਾਲਕ ਠੰਡੀ ਹੋ ਗਈ। ਹੁਣ ਆਪਾਂ ਇਹਨੂੰ ਇੱਕ ਟੋਕਰੀ 'ਚ ਛਾਣ ਲਵਾਂਗੇ। ਲਓ ਜੀ, ਪਾਲਕ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਲਾਂਗੇ। ਠੰਡਾ ਹੋ ਗਿਆ ਸੀ ਆਪਣਾ ਪਾਲਕ। ਇਸ ਤਰ੍ਹਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ, ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਪਾਣੀ ਪਾਵਾਂਗੇ ਜੀ ਇਹਦੇ ਵਿੱਚ ਪਾਲਕ ਵਾਲਾ ਹੀ ਬਚਿਆ ਹੋਇਆ। ਹੁਣ ਇਹਨੂੰ ਘੁਮਾਵਾਂਗੇ ਜੀ। ਹੁਣ ਆਪਾਂ ਮਿਕਸਰ ਨੂੰ ਚਲਾ ਲਾਂਗੇ। ਲਓ ਜੀ, ਪਾਲਕ ਆਪਣਾ ਚੰਗੀ ਤਰ੍ਹਾਂ ਪਿਸ ਗਿਆ ਇਸ ਤਰ੍ਹਾਂ। ਲਓ ਜੀ, ਇੱਕ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਪਾ ਲਿਆ ਦੋ ਚਮਚੇ ਆਇਲ। ਤੇ ਹੁਣ ਆਪਾਂ ਪਨੀਰ ਨੂੰ ਜੀ ਕੱਟ ਲਿਆ ਸੀ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਇਹਨੂੰ ਤਲਾਂਗੇ ਜੀ ਆਪਾਂ। ਪਨੀਰ ਆਪਾਂ ਤੇਲ ਵਿੱਚ ਪਾਤਾ, ਇਹਨੂੰ ਫਰਾਈ ਕਰਾਂਗੇ ਦੋ ਤਿੰਨ ਮਿੰਟ, ਫਿਰ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਜੀ। ਲਓ ਜੀ, ਇਹਦੇ ਵਿੱਚ ਇੱਕ ਕੜਛੀ ਪਾਵਾਂਗੇ ਆਪਾਂ ਕੜਾਹੀ 'ਚ ਦੇਸੀ ਘਿਓ।
ਲਓ ਜੀ, ਇੱਕ ਚਮਚਾ ਆਪਾਂ ਜੀਰਾ ਪਾਵਾਂਗੇ ਇਹਦੇ ਵਿੱਚ। ਲਓ ਜੀ, ਇਹਦੇ ਵਿੱਚ ਪਾਵਾਂਗੇ ਪਿਆਜ਼ ਗ੍ਰਾਈਂਡ ਕਰੇ ਹੋਏ। ਪਿਆਜ਼ ਨੂੰ ਗੋਲਡ ਬਰਾਊਨ ਹੋਣ ਤੱਕ ਭੁੰਨਾਂਗੇ ਆਪਾਂ। ਲਓ ਜੀ, ਆਪਣਾ ਪਿਆਜ਼, ਹਰੀ ਮਿਰਚ, ਲਸਣ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਪਕਾਵਾਂਗੇ ਆਪਾਂ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਨਮਕ, ਇੱਕ ਚਮਚਾ ਹੀ ਹਲਦੀ ਪਾਵਾਂਗੇ ਇਹਦੇ ਵਿੱਚ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ। ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ। ਇਹਨੂੰ ਦੇਗੀ ਮਿਰਚ ਵੀ ਕਹਿ ਦਿੰਦੇ ਆ। ਮਸਾਲੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਦੋ ਤਿੰਨ ਮਿੰਟ, ਜਿੰਨਾ ਤੱਕ ਮਸਾਲਾ ਤੇਲ ਨਹੀਂ ਛੱਡ ਦਿੰਦਾ। ਲਓ ਜੀ, ਮਸਾਲਾ ਆਪਾਂ ਚੈੱਕ ਕਰਾਂਗੇ। ਮਸਾਲਾ ਆਪਣਾ ਤੇਲ ਛੱਡ ਗਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪੀਸੀ ਹੋਈ ਪਾਲਕ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਇਹਦੇ ਵਿੱਚ। ਲਓ ਜੀ, ਪਾਲਕ ਆਪਾਂ ਸਾਰੀ ਕੜਾਹੀ ਵਿੱਚ ਪਾਤੀ। ਹੁਣ ਆਪਾਂ ਇਹ ਪਨੀਰ ਪਾਵਾਂਗੇ ਜੀ ਤਲਿਆ ਹੋਇਆ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਪਾਲਕ 'ਚ ਆਪਾਂ। ਸੱਤ ਕੁ ਮਿੰਟ ਪਕਾਵਾਂਗੇ ਜੀ ਹੁਣ ਆਪਾਂ ਢੱਕ ਕੇ, ਇਸ ਤਰ੍ਹਾਂ ਢੱਕ ਦੇਵਾਂਗੇ ਜੀ। ਜੀ ਸੱਤ ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਪਾਲਕ ਪਨੀਰ ਨੂੰ। ਲਓ ਜੀ, ਆਪਣਾ ਪਾਲਕ ਪਨੀਰ ਬਣ ਕੇ ਤਿਆਰ ਆ, ਬਹੁਤ ਹੀ ਵਧੀਆ ਬਣਿਆ ਜੀ। ਲਓ ਜੀ, ਆਪਣਾ ਪਾਲਕ ਪਨੀਰ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਆਪਾਂ ਹਰਾ ਧਨੀਆ ਪਾਤਾ ਇਹਦੇ ਉੱਪਰ ਜੀ ਤੇ ਬਹੁਤ ਹੀ ਟੇਸਟੀ ਬਣਿਆ ਜੀ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ, ਜਮਾਂ ਢਾਬੇ ਸਟਾਈਲ ਬਣਦਾ ਜੀ। ਵੀਡੀਓ ਚੰਗੀ ਲੱਗੀ ਜੀ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਜੀ, ਕਮੈਂਟ ਕਰਨਾ।